ਕਈ ਰਿਸ਼ਤੇਦਾਰਾਂ ਦਾ ਪਤਾ ਵੀ ਨਹੀਂ ਲੱਗਦਾ ਜਾਂ ਉਸ ਲੈਵਲ ਦਾ ਅਫਸੋਸ ਮਨ 'ਚ ਨਹੀਂ ਉਤਰਦਾ। ਇਕੱਲੇ ਮੇਰੇ ਨਹੀਂ, ਤੁਹਾਡੇ ਵੀ ਇੱਦਾਂ ਹੀ ਸਾਰਿਆਂ ਨਾਲ ਹੁੰਦਾ। ਪਰ ਹਾਂਜੀ, ਦੇਖੋ, ਸਾਡੀ ਜਿੱਥੇ ਦੂਰਦਰਸ਼ਨ ਤੇ ਟੈਲੀਵਿਜ਼ਨ ਦੇ ਉੱਤੇ ਅਸੀਂ ਇਕੱਠੇ ਇੱਕ ਸਮਕਾਲੀ ਹਾਂ ਸੀ, ਹੈ ਨਾ ਜੀ? ਉਦੋਂ ਰੌਣਕ ਮੇਲਾ ਸਾਡਾ ਚੱਲਦਾ ਸੀ, ਇਹ ਲਹਿਰਾਂ ਕਰਦੇ ਸਨ। ਨਾਲ ਨਾਲ ਰੈੱਡ ਕਰਾਸ ਦੀਆਂ ਨਾਈਟਾਂ ਅਸੀਂ ਬਹੁਤ ਕੀਤੀਆਂ ਪੰਜਾਬ ਦੇ ਸਾਰੇ ਡਿਵੀਜ਼ਨਸ 'ਚ, ਸਬ ਡਿਵੀਜ਼ਨਾਂ 'ਚ ਜਦੋਂ ਪ੍ਰੋਗਰਾਮ ਹੋਣੇ, ਔਰ ਉਹ ਸਮਾਜ ਦੀ ਭਲਾਈ ਵਾਸਤੇ, ਗਰੀਬਾਂ ਦੀ ਭਲਾਈ ਵਾਸਤੇ ਰੈੱਡ ਕਰਾਸ ਪੈਸਾ ਇਕੱਠਾ ਕਰਦੀ ਸੀ ਤੇ ਅਸੀਂ ਇਹ ਭੰਡ ਬੰਨ੍ਹਦੇ ਹੁੰਦੇ ਸੀ ਤੇ ਸਾਰਾ ਸ਼ੋਅ ਮੈਂ ਨਾਲ, ਹੈ ਨਾ ਜੀ, ਐਂਕਰ ਕਰਨਾ ਔਰ ਸਾਰਾ ਉਹਨੂੰ ਸਾਂਭਣਾ, ਇਕੱਠਿਆਂ ਕਰਨਾ। ਇੱਕ ਤੋਂ ਬਾਅਦ ਇੱਕ ਅਸੀਂ ਨਜ਼ਰ ਆਉਂਦੇ ਹੁੰਦੇ ਸਾਂ ਸਾਰੇ ਰਲ ਕੇ ਮੰਚ ਦੇ ਉੱਤੇ। ਹਰ ਕਿਸੇ ਤੇ ਭਰੋਸਾ ਸੀ ਕਿ ਜਿਹੜਾ ਵੀ ਸਟੇਜ ਤੇ ਖੜੇਗਾ, ਸਾਰੀ ਖਲਕਤ ਨੂੰ ਇੱਕ ਵਾਰੀ ਕਾਇਲ ਕਰ ਦੇਗਾ ਔਰ ਹਾਸੇ ਹੀ ਹਾਸੇ ਉੱਥੇ ਮਹਿਸੂਸ ਹੁੰਦੇ ਸਨ, ਰੌਣਕਾਂ ਲੱਗ ਜਾਂਦੀਆਂ ਸਨ। ਸੋ ਮੈਂ ਕਈ ਦਹਾਕਿਆਂ ਦਾ ਇਹ ਰਿਸ਼ਤਾ, ਮੈਂ ਤਾਂ ਸਮਝਦਾ ਕਿ ਜੇ ਮੈਂ ਰੌਣਕੀ ਰਾਮ ਵਜੋਂ ਉਸ ਵੇਲੇ ਆਇਆ ਤੇ ਇਹ ਚਤਰਾ ਚਾਚਾ, ਅਸੀਂ ਦੋਨੋਂ ਚਾਚੇ ਹੀ, ਹੈ ਨਾ, ਤੇ ਹਰ ਇੱਕ ਨੂੰ ਇੱਦਾਂ ਹੀ ਲੱਗਦਾ ਜਿੱਦਾਂ ਸਕਾ ਹੀ ਚਾਚੇ। So I feel very bad and sad now. ਔਰ ਮੈਂ ਹੀ ਇਕੱਲਾ ਨਹੀਂ, ਸਾਰਾ ਪੰਜਾਬ, ਜਿਨ੍ਹਾਂ ਜਿਨ੍ਹਾਂ ਜਿਹਨੂੰ ਵੀ ਪੰਜਾਬੀ ਜ਼ੁਬਾਨ ਆਉਂਦੀ ਹੈ, ਜਿਹਨੂੰ ਹਿੰਦੀ ਵੀ ਆਉਂਦੀ ਹੈ, ਉਹਦੇ ਐਕਸਪ੍ਰੈਸ਼ਨ ਤਾਂ ਫਿਲਮਾਂ 'ਚ ਉਹ ਵੀ ਦੇਖਦੇ ਹੀ ਨੇ ਨਾ, ਜਾਂ ਹੋਰ ਭਾਸ਼ਾ ਦੇ ਨਾਲ ਜੁੜੇ ਨੇ। So he was a gem ਔਰ this is not a loss of the family but total Punjab ਔਰ ਪੰਜਾਬੀ ਜ਼ੁਬਾਨ ਨੂੰ ਸਮਝਣ ਵਾਲੇ ਸਾਰੇ ਦਰਸ਼ਕਾਂ ਔਰ ਸੁਣਨ ਵਾਲਿਆਂ ਨੂੰ ਇਹ ਮਹਿਸੂਸ ਹੋ ਰਿਹਾ ਕਿ ਉਹਨਾਂ ਦੇ ਘਰ ਦਾ ਕੋਈ ਜੀਅ ਚਲਾ ਗਿਆ। ਸੋ ਰੱਬ ਕਰੇ ਉਹਦੀ ਆਤਮਾ ਨੂੰ ਈਸ਼ਵਰ ਬਹੁਤ ਉੱਚੀ ਥਾਂ ਤੇ ਰੱਖੇ। ਉਹਨੇ ਹਾਸੇ ਵੰਡੇ ਨੇ ਔਰ ਅੱਗੇ ਵੀ ਉਹਨੂੰ ਵੀ ਈਸ਼ਵਰ ਖੁਸ਼ੀਆਂ ਦੇਵੇ, ਕਿਉਂਕਿ ਜਿਹੜਾ ਜਾਣਾ ਨਿਯਮ ਹੈ ਕੁਦਰਤ ਦਾ, ਉਹ ਤੇ ਕੋਈ ਚੇਂਜ ਨਹੀਂ ਕਰ ਸਕਦਾ। ਸਵਾਸ ਸਾਰਿਆਂ ਦੇ ਲਿਖੇ ਹੈ। ਸਾਨੂੰ ਹੀ ਲੱਗਦਾ ਨਾ 65 ਸਾਲ ਬੜੀ ਛੋਟੀ ਉਮਰ 'ਚ ਚਲਾ ਗਿਆ, ਮਗਰ ਕੁਦਰਤ ਨੂੰ ਲੱਗ ਰਿਹਾ ਕਿ ਯਾਰ ਇੰਨੀ ਦੇਰ ਦਾ ਲੋਕਾਂ ਨੂੰ ਸਾਰਿਆਂ ਤੇ ਮੈਨੂੰ ਵੀ ਕਿਤੇ ਖੁਸ਼ੀ ਵੰਡੇ ਆ ਕੇ। ਸੋ ਇੱਦਾਂ ਦਾ ਹੀ ਕੁਝ ਲੱਗ ਰਿਹਾ। So I thank you very much ਕਿ ਸਾਰੇ ਜੇ ਮੀਡੀਆ ਵੀ ਅੱਜ ਇੰਨਾ ਇਕੱਤਰ ਹੋਇਆ ਹੈ, ਇਹ ਜਿੱਥੇ ਮੀਡੀਆ ਦੀ ਸ਼ੋਭਾ ਹੈ ਕਿ ਇੱਕ ਚੰਗੇ ਕਲਾਕਾਰ ਵਾਸਤੇ ਤੁਸੀਂ ਵੀ ਸਮਾਂ ਕੱਢਿਆ ਹੋਇਆ। ਸੋ ਉਹਦਾ ਅੱਗੋਂ ਪਰਿਵਾਰ, ਬੱਚਾ ਬਹੁਤ ਵਧੇ ਫੁੱਲੇ, ਸਾਰਾ ਪਰਿਵਾਰ ਖੁਸ਼ ਰਹੇ। ਇਹ ਦੁਆ। Thank you.